ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅੱਜ ਪਾਲਾ ਸੱਜਰ ਸੂਈ ਗਾਂ ਖਰੀਦ ਕੇ ਲਿਆਉਂਦਾ ਹੈ। ਉਦੋਂ ਹੀ ਚਿੱਟੇ ਅਸਮਾਨ 'ਚ ਹਨੇਰਾ ਛਾ ਜਾਂਦਾ ਹੈ। ਪਾਲਾ ਘਰ ਜਾ ਕੇ ਨਿੰਮ ਦੇ ਦਰੱਖਤ ਥੱਲੇ ਬੰਨ੍ਹ ਦਿੰਦਾ ਹੈ। ਆਪ ਆਰਾਮ ਕਰਨ ਲਈ ਬਰਾਂਡੇ ਵਿੱਚ ਲੇਟੇ ਹੋਏ ਸੀਤੇ ਦੇ ਮੰਜੇ ਤੇ ਬੈਠ ਜਾਂਦਾ ਹੈ। ਕਰਤਾਰੀ ਪਾਲੇ ਦੇ ਘਰ ਵਾਲੀ ਪਾਲੇ ਨੂੰ ਪਾਣੀ ਫੜਾ ਕੇ ਗਾਂ ਨੂੰ ਵੇਖਦੀ ਹੈ। ਗਾਂ ਤਾਂ ਬਹੁਤ ਸੋਹਣੀ ਹੈ, ਨਾਲੇ ਵੱਛੀ ਵੀ। ਕਰਤਾਰੀ ਪਾਲੇ ਨੂੰ ਆਖਦੀ ਹੈ, ਹੁਣ ਦੁਪਹਿਰਾ ਹੋਣ ਕਰਕੇ ਸਾਰੇ ਆਰਾਮ ਕਰਦੇ ਹਨ। ਹਾੜ੍ਹ ਦਾ ਮਹੀਨਾ ਚੱਲਦਾ ਪਿਆ ਸੀ। ਹਨੇਰੀ ਚੱਲ ਪੈਂਦੀ ਹੈ। ਪਾਲਾ ਸੀਤੇ ਨੂੰ ਆਖਦਾ, ਪੁੱਤ ਗਾਂ ਬਾਹਲਾ ਡਰੀ ਜਾਂਦੀ ਹੈ, ਹੋਰ ਕਿਤੇ ਅੱਜ ਆਪਾਂ ਨੂੰ ਦੁੱਧ ਹੀ ਨਾ ਦੇਵੇ। ਮੈਂ ਤਾਂ ਆਖਦਾ ਕਿ ਤੂੰ ਇਹਨੂੰ ਖੋਲ੍ਹ ਕੇ ਅੰਦਰ ਬੰਨ੍ਹ ਕੇ ਬੰਨ੍ਹ ਦੇ, ਟਿਕ ਜਾਵੇਗੀ। ਸੀਤਾ, ਬਾਪੂ ਗਾਂ ਤੋਂ ਮੈਂ ਵੀ ਡਰਦਾ ਹਾਂ, ਮਾੜਾ ਕੁ ਪਰਮ ਨੂੰ ਆਖਦੇ ਆਂ, ਉਹ ਤਾਂ ਪੱਠੇ ਪੁੱਠੇ ਪਾਉਂਦਾ ਰਹਿੰਦਾ ਪਸ਼ੂਆਂ ਨੂੰ। ਪਾਲਾ, ਠੀਕ, ਤੂੰ ਵੀ ਕੰਮ ਕਰਕੇ ਰਾਜ਼ੀ ਨਹੀਂ। ਸੀਤਾ, ਪਰਮ ਓਏ ਪਰਮ, ਤੈਨੂੰ ਬਾਪੂ ਬੁਲਾਉਂਦਾ, ਕੋਈ ਗੱਲ ਐ? ਪਰਮ, ਆ ਗਿਆ, ਦੱਸੋ ਬਾਪੂ ਕੀ ਗੱਲ ਐ? ਪਾਲਾ, ਪੁੱਤ ਗਾਂ ਅੰਦਰ ਬੰਨ੍ਹਿਆਂ ਡਰੀ ਜਾਂਦੀ ਐ। ਪਰਮ ਗਾਂ ਨੂੰ ਅੰਦਰ ਬੰਨ੍ਹਣ ਲਈ ਰੱਸਾ ਖੋਲ੍ਹਦਾ ਤਾਂ ਬੱਦਲ ਦੀ ਗੜਗੜ ਦੀ ਆਵਾਜ਼ ਹੁੰਦੀ ਹੈ ਤੇ ਡਰ ਕੇ ਝਟਕਾ ਮਾਰਦੀ ਹੈ। ਤਾਂ ਪਰਮ ਦੇ ਹੱਥੋਂ ਰੱਸਾ ਨਿਕਲ ਜਾਂਦਾ ਹੈ। ਗਾਂ ਵਿਹੜੇ ਵਿੱਚ ਇੱਧਰ ਉੱਧਰ ਦੌੜਨ ਲੱਗਦੀ ਹੈ। ਪਾਲੇ ਦੀ ਘਰਵਾਲੀ ਪਰਮ ਤੇ ਸੀਤੇ ਦੀ ਮਾਂ ਕਰਤਾਰੀ ਰੋਟੀ ਲਿਆ ਕੇ ਗਾਂ ਨੂੰ ਪੁਚਕਾਰਦੀ ਹੈ, ਖਬਰੇ ਖੜ੍ਹ ਜਾਵੇ। ਗਾਂ ਬਹੁਤ ਡਰ ਗਈ ਸੀ, ਜਿੱਧਰ ਰਸਤਾ ਮਿਲਦਾ ਉੱਧਰ ਹੀ ਭੱਜ ਜਾਂਦੀ। ਹਿੰਮਤ ਕਰਕੇ ਗਾਂ ਨੂੰ ਇੱਕ ਪਾਸੇ ਘੇਰ ਹੀ ਲੈਂਦੇ ਨੇ, ਪਰ ਇੱਕ ਪੌੜੀਆਂ ਕੋਠੇ ਤੇ ਚੜ੍ਹਦੀਆਂ ਸੀ। ਉਹੀ ਗੱਲ ਹੋਈ ਜਿਹੜੀ ਕਦੇ ਸੋਚੀ ਨਹੀਂ ਸੀ। ਗਾਂ ਪੌੜੀਆਂ ਰਾਹੀਂ ਕੋਠੇ ਤੇ ਚੜ੍ਹ ਗਈ। ਪਾਲਾ, ਲੱਗਦਾ ਅੱਜ ਨਹੀਂ ਬਚਦੀ, ਨਾਲੇ ਮਰੂਗੀ ਨਾਲੇ ਕਮਰੇ ਭੰਨੂਗੀ। ਕਰਤਾਰੀ, ਬੂ ਗਾਂ ਤਾਂ ਕੋਠੇ ਚੜ੍ਹੀ ਹੀ ਮਾੜੀ ਹੁੰਦੀ ਹੈ। ਕੁਦਰਤੀ ਗਾਂ ਟਿਕ ਕੇ ਖੜ੍ਹ ਗਈ। ਪਰਮ ਨੇ ਰੱਸਾ ਫੜ ਲਿਆ, ਕਿਵੇਂ ਨਾ ਕਿਵੇਂ ਗਾਂ ਹੇਠਾਂ ਲਿਆ ਕੇ ਅੰਦਰ ਬੰਨ੍ਹ ਦਿੱਤੀ। ਸ਼ਾਮ ਨੂੰ ਰੋਟੀ ਖਾ ਕੇ ਸਾਰੇ ਪਰਿਵਾਰ ਗਾਂ ਬਾਰੇ ਹੀ ਗੱਲਾਂ ਕਰਦੇ ਰਹਿੰਦੇ ਹਨ। ਰਾਤ ਨੂੰ ਨੌ ਵਜੇ ਸੌਂ ਜਾਂਦੇ ਨੇ। ਕਰਤਾਰੀ ਨੂੰ ਰਾਤ ਨੂੰ ਸੁਪਨਾ ਆਉਂਦਾ ਹੈ, ਕਰਤਾਰੀਏ ਮੈਂ ਤਾਂ ਫੇਰ ਚੜ੍ਹ ਗਈ ਸੀ ਤੇਰੇ ਚੁਬਾਰੇ ਤੇ, ਯਾਦ ਰੱਖੀਂ ਤੂੰ ਮੇਰੇ ਚਪੇੜ ਮਾਰੀ ਸੀ ਨਾ। ਕਰਤਾਰੀ ਜ਼ੋਰ ਦੀ ਉੱਚੀ ਦੇਣੇ ਬੋਲਦੀ ਹੈ, ਨਹੀਂ। ਸਾਰੇ ਕਰਤਾਰੀ ਨੂੰ ਪੁੱਛਦੇ ਆ, ਕੀ ਗੱਲ? ਨਾਲ ਹੀ ਪਰਮ ਗਲਾਸ ਪਾਣੀ ਦਾ ਦਿੰਦਾ ਪੀਣ ਲਈ। ਕਰਤਾਰੀ ਚੁੱਪ ਕਰਕੇ ਫੇਰ ਪੈ ਜਾਂਦੀ ਹੈ। ਸੁਪਨੇ 'ਚ ਆਵਾਜ਼ ਆਉਂਦੀ ਹੈ, ਨੀ ਕਰਤਾਰੀਏ, ਮੈਂ ਤਾਂ ਪਾਲੇ ਨੂੰ ਹੁਣ ਓਨਾ ਹੀ ਪਿਆਰ ਕਰਦੀ ਹਾਂ ਤੇ ਕਰਦੀ ਰਹੂੰਗੀ। ਕੀ ਤੂੰ ਮੇਰੇ ਰਾਹ 'ਚ ਕਦੇ ਨਹੀਂ ਅੜ ਸਕਦੀ? ਹਾਂ ਹਾਂ। ਕਰਤਾਰੀ ਦੀ ਅੱਖ ਖੁੱਲ੍ਹ ਜਾਂਦੀ ਹੈ ਤਾਂ ਗਾਂ ਅੜਿੰਗ ਰਹੀ ਸੀ। ਟਾਈਮ ਦੇਖਿਆ ਤਾਂ ਸਵੇਰ ਦੇ ਚਾਰ ਵੱਜ ਚੁੱਕੇ ਸੀ। ਕਰਤਾਰੀ ਉੱਠ ਕੇ ਚਾਹ ਧਰ ਲੈਂਦੀ ਹੈ। ਕਰਤਾਰੀ ਚਾਹ ਪੀ ਕੇ ਬਾਕੀ ਜੀਆਂ ਨੂੰ ਵੀ ਉਠਾ ਕੇ ਫੜਾ ਦਿੰਦੀ ਹੈ। ਕਰਤਾਰੀ ਪਰਮ ਨੂੰ ਪੱਠੇ ਪਾ ਦੇ, ਮੈਂ ਫਿਰ ਧਾਰ ਕੱਢੂੰ। ਪਰਮ ਪੱਠੇ ਪਾ ਦਿੰਦਾ ਹੈ ਤੇ ਕਰਤਾਰੀ ਗਾਂ ਦੀ ਧਾਰ ਕੱਢਣ ਜਾਂਦੀ ਹੈ।
ਪਹਿਲਾਂ ਵੱਛੀ ਨੂੰ ਛੱਡ ਕੇ ਦੁੱਧ ਚੁੰਘਾਉਂਦੀ ਹੈ। ਜਦੋਂ ਕਰਤਾਰੀ ਝੁਕ ਕੇ ਥਣਾਂ 'ਤੇ ਪਾਣੀ ਮਾਰਨ ਲੱਗੀ ਥਣ ਧੋਣ ਵਾਸਤੇ ਤਾਂ ਗਾਂ ਨੇ ਲੱਤ ਇਸ ਤਰ੍ਹਾਂ ਮਾਰੀ ਕਿ ਕਰਤਾਰੀ ਦੀ ਸੱਜੀ ਗੱਲ੍ਹ ਜ਼ਖ਼ਮੀ ਕਰ ਦਿੱਤੀ ਤੇ ਨਾਲੇ ਦੰਦ ਭੰਨ ਦਿੱਤੇ ਚਾਰ। ਕਰਤਾਰੀ, ਮੈਂ ਮਰ ਗਈ ਵੇ ਮੈਂ ਮਰ ਗਈ, ਹਾਏ ਹਾਏ। ਪਾਲਾ ਪਾਲਾ ਭੱਜ ਕੇ ਜਾਂਦਾ ਹੈ ਤੇ ਕਰਤਾਰੀ ਨੂੰ ਉਠਾ ਕੇ ਲਿਆ ਕੇ ਮੰਜੇ 'ਤੇ ਬਿਠਾ ਦਿੰਦਾ ਹੈ। ਸੀਤੇ, ਤੂੰ ਡਾਕਟਰ ਨੂੰ ਲਿਆ ਕੇ ਦਵਾਈ ਦਵਾ, ਮੈਂ ਵੇਖਦਾ ਹਾਂ ਗਾਂ ਨੂੰ ਮਿਲਦੀ ਹੈ ਕਿ ਨਹੀਂ। ਪਾਲਾ ਗਾਂ ਨੂੰ ਦੇਖਦਾ ਹੈ ਤਾਂ ਆਰਾਮ ਨਾਲ ਪੱਠੇ ਖਾ ਰਹੀ ਸੀ ਤੇ ਥਣਾਂ 'ਚ ਦੁੱਧ ਸਿੰਮ ਰਿਹਾ ਸੀ। ਪਾਲਾ ਫਿਰ ਵੱਛੀ ਨੂੰ ਛੱਡ ਕੇ ਦੁੱਧ ਚੁੰਘਾਉਂਦਾ ਹੈ, ਮਗਰੋਂ ਆਪ ਗਾਂ ਦੀ ਧਾਰ ਕੱਢਦਾ ਹੈ। ਗਾਂ ਬਿਲਕੁਲ ਵੀ ਨਹੀਂ ਹਿੱਲਦੀ ਤੇ ਤਿੰਨ ਬਾਲਟੀਆਂ ਦੁੱਧ ਦੀਆਂ ਭਰ ਦਿੰਦੀ ਹੈ। ਪਾਲਾ ਕਰਤਾਰੀ ਨੂੰ ਮਜ਼ਾਕ ਕਰਦਾ ਹੈ, ਤੇਰਾ ਤਾਂ ਗਾਂ ਨੇ ਮੂੰਹ ਭੰਨਿਆ, ਮੈਨੂੰ ਤਾਂ ਬੜਾ ਦੁੱਧ ਦਿੱਤਾ। ਫਿਰ ਕਰਤਾਰੀ ਸੋਚਦੀ ਹੈ ਕਿ ਮੇਰੇ ਤੋਂ ਕੀ ਗਲਤੀ ਹੋ ਗਈ। ਡਾਕਟਰ ਵੀ ਆ ਕੇ ਕਰਤਾਰੀ ਨੂੰ ਦਵਾਈ ਦੇ ਕੇ ਆਰਾਮ ਕਰਨ ਲਈ ਆਖਦਾ। ਕਰਤਾਰੀ ਮੰਜੇ ਉੱਤੇ ਪਈ ਪਈ ਸੌਂ ਜਾਂਦੀ ਹੈ ਤੇ ਸੁਪਨੇ 'ਚ ਹਾਸੇ ਦੀ ਆਵਾਜ਼ ਸੁਣ ਕੇ ਇੱਕਦਮ ਉੱਠ ਜਾਂਦੀ ਹੈ। ਪਾਲਾ, ਤੈਨੂੰ ਰਾਤ ਦਾ ਕੀ ਹੋਇਆ, ਐਵੇਂ ਜੇ ਕਰੀ ਜਾਂਦੀ ਹੈ ਜਿਵੇਂ ਕੋਈ ਡਰ ਹੋਵੇ ਅੰਦਰ। ਕਰਤਾਰੀ, ਪਤਾ ਨਹੀਂ ਕੀ ਆਵਾਜ਼ਾਂ ਆਈ ਜਾਂਦੀਆਂ ਜਦੋਂ ਮੈਂ ਪੈ ਜਾਂਦੀ ਹਾਂ। ਅੱਜ ਪਾਲਾ ਰਸੋਈ ਦਾ ਕੰਮ ਵੀ ਆਪ ਹੀ ਕਰਦਾ ਹੈ, ਨਾਲੇ ਸੋਚਦਾ ਕਿ ਕੀ ਗੱਲ ਹੋਈ ਬਈ ਰਾਤ ਦਾ ਕਰਤਾਰੀ ਦਾ ਇਹੋ ਹੀ ਹਾਲ ਹੈ। ਪੰਜ ਦਿਨ ਇਸੇ ਤਰ੍ਹਾਂ ਹੀ ਨਿਕਲ ਜਾਂਦੇ ਨੇ ਤੇ ਕਰਤਾਰੀ ਦੇ ਜ਼ਖਮ ਵੀ ਠੀਕ ਹੋ ਜਾਂਦੇ ਹੈ। ਕਰਤਾਰੀ ਅੱਜ ਆਪ ਰਸੋਈ ਦਾ ਕੰਮ ਕਰਦੀ ਹੈ। ਪਾਲਾ ਸਾਰਾ ਕੰਮ ਮੁਕਾ ਕੇ ਖੇਤ ਗੇੜਾ ਮਾਰਨ ਚਲਾ ਜਾਂਦਾ ਹੈ। ਗਾਂ ਦੀ ਧਾਰ ਤਿੰਨ ਟਾਈਮ ਕੱਢਣੀ ਪੈਂਦੀ ਸੀ, ਤਾਂ ਕਰਕੇ ਜਲਦੀ ਹੀ ਆ ਜਾਂਦਾ ਹੈ। ਕਰਤਾਰੀ ਨੂੰ ਨਹੀਂ ਸੀ ਪਤਾ ਕਿ ਗਾਂ ਦੁਪਹਿਰੇ ਵੀ ਦੁੱਧ ਦਿੰਦੀ ਹੈ। ਦੁੱਧ ਬਾਰੇ ਪਤਾ ਲੱਗਣ 'ਤੇ ਕਰਤਾਰੀ ਆਪ ਖੁਸ਼ੀ-ਖੁਸ਼ੀ ਪੱਠੇ ਪਾਉਂਦੀ ਹੈ, ਪਰ ਗਾਂ ਪੱਠਿਆਂ ਨੂੰ ਮੂੰਹ ਵੀ ਨਹੀਂ ਲਾਉਂਦੀ। ਪਾਲਾ ਵੇਖਦਾ, ਕੀ ਗੱਲ ਹੋਈ, ਅੱਜ ਤਾਂ ਗਾਂ ਨੇ ਪੱਠੇ ਵੀ ਨਹੀਂ ਖਾਧੇ। ਡਾਕਟਰ ਨੂੰ ਬੁਲਾ ਕੇ ਗਾਂ ਨੂੰ ਚੈੱਕ ਕਰਾਉਂਦਾ ਤੇ ਕਿਤੇ ਬਿਮਾਰ ਨਾ ਹੋਵੇ। ਡਾਕਟਰ ਆਖਦਾ, ਤੇਰੀ ਗਾਂ ਤਾਂ ਬਿਲਕੁਲ ਠੀਕ ਹੈ, ਸੱਜਰੇ ਪੱਠੇ ਪਾ ਕੇ ਵੇਖ ਖਾਂਦੀ ਹੈ ਕਿ ਨਹੀਂ। ਪਾਲਾ ਹੋਰ ਪੱਠੇ ਪਾ ਕੇ ਦਾਣਾ ਧੂੜ ਦਿੰਦਾ ਹੈ ਤੇ ਗਾਂ ਦਸਾਂ ਮਿੰਟਾਂ 'ਚ ਹੀ ਖੁਰਲੀ ਖਾਲੀ ਕਰ ਦਿੰਦੀ ਹੈ। ਗਾਂ ਭੁੱਖੀ ਹੋਣ ਕਰਕੇ ਹੋਰ ਪੱਠੇ ਪਾ ਦਿੰਦਾ। ਅੱਜ ਫਿਰ ਰਾਤ ਨੂੰ ਸਾਰੇ ਸੌਂ ਜਾਂਦੇ ਤੇ ਕਰਤਾਰੀ ਨੂੰ ਸੁਪਨੇ 'ਚ ਆਵਾਜ਼ ਆਉਂਦੀ ਹੈ, ਕਰਤਾਰੀ ਮੇਰੇ ਨੇੜੇ ਆਈ ਤਾਂ ਤੇਰੀ ਗੁੱਤ ਪੱਟ ਕੇ ਪੱਟ ਦੂੰਗੀ, ਹਾ ਹਾ। ਕਰਤਾਰੀ ਡਰ ਨਾਲ ਉੱਠ ਕੇ ਬੈਠ ਜਾਂਦੀ ਹੈ ਤੇ ਸੋਚਦੀ ਹੈ ਕਿ ਇਹ ਕੌਣ ਹੈ ਜਿਹੜੀ ਮੇਰੀ ਗੁੱਤ ਪੱਟੂ। ਕਰਤਾਰੀ ਸਵੇਰੇ ਉੱਠ ਕੇ ਗਾਂ ਨੂੰ ਫਿਰ ਪੱਠੇ ਪਾਉਣ ਲੱਗਦੀ ਹੈ ਤਾਂ ਗਾਂ ਗਿੱਚੀ ਕੋਲੋਂ ਕਰਕੇ ਗੁੱਤ ਫੜ ਝਟਕਾ ਝਟਕਾ ਮਾਰਦੀ ਹੈ ਤਾਂ ਕਰਤਾਰੀ ਦੀ ਗੁੱਤ ਗਾਂ ਦੇ ਮੂੰਹ 'ਚ ਹੀ ਰਹਿ ਜਾਂਦੀ ਹੈ। ਪਾਲਾ ਤੇ ਪਰਮ ਵੀ ਆ ਜਾਂਦੇ ਹੈ ਕਿ ਕੀ ਹੋ ਰਿਹਾ। ਪਰਮ, ਇਹ ਕੀ ਤੇਰੀ ਗੁੱਤ ਖਾ ਗਈ ਗਾਂ? ਕਰਤਾਰੀ ਮੰਜੇ 'ਤੇ ਬੈਠ ਕੇ ਗੁੱਸੇ 'ਚ, ਇਹ ਨਹੀਂ ਮੈਨੂੰ ਨੇੜੇ ਹੋਣ ਦਿੰਦੀ, ਪਹਿਲਾਂ ਮੇਰਾ ਮੂੰਹ ਭੰਨਿਆ ਜਦੋਂ ਦੀ ਆਈ ਹੈ, ਅੱਜ ਮੇਰੀ ਗੁੱਤ ਹੀ ਪੱਟ ਲਈ।
ਨਾਲੇ ਸੁਪਨੇ ਨੂੰ ਕਰਦੀ ਹੈ ਜਿਹੜਾ ਰਾਤ ਆਇਆ ਸੀ ਕਿ ਮੇਰੇ ਨੇੜੇ ਹੋਈ ਤਾਂ ਗੁੱਤ ਪੱਟ ਦੂੰ। ਕਰਤਾਰੀ ਪਾਲੇ ਨੂੰ ਆਖਦੀ ਹੈ ਕਿ ਆਪਾਂ ਕਿਸੇ ਸਿਆਣੇ ਕੋਲੋਂ ਪੁੱਛ ਲੈ ਕੇ ਆਈਏ ਕਿ ਗਾਂ ਮੇਰੇ ਨਾਲ ਹੀ ਐਵੇਂ ਕਿਉਂ ਕਰਦੀ ਹੈ। ਰਾਤ ਨੂੰ ਸੁਪਨੇ ਵਿੱਚ ਤਾਂ ਧਮਕੀ ਹੁੰਦੀ ਹੈ ਤੇ ਦਿਨੇ ਭਾਣਾ ਵਰਤ ਜਾਂਦਾ ਹੈ। ਆਹ ਹਾਲ ਐ ਕਰਿਆ ਜਾਂਦਾ ਜਦੋਂ ਦੀ ਆਈ ਐ ਤੇਰੀ ਗਾਂ। ਪਾਲਾ, ਠੀਕ ਹੈ, ਆਪਾਂ ਕੱਲ੍ਹ ਨੂੰ ਚਲੇ ਜਾਵਾਂਗੇ ਸਿਆਣੇ ਕੋਲੇ। ਪਰਮ ਤੇ ਸੀਤਾ ਕਿਸੇ ਦੇ ਘਰ ਪੜ੍ਹਨ ਤੁਰਨ ਜਾਂਦੇ ਅਤੇ ਪਾਲਾ ਕਹੀ ਲੈ ਕੇ ਖੇਤ ਪਾਣੀ ਲਾਉਣ ਤੁਰ ਜਾਂਦਾ। ਫਿਰ ਕਰਤਾਰੀ ਨੂੰ ਬੈਠੀ ਨੂੰ ਹੀ ਆਵਾਜ਼ ਸੁਣਦੀ ਹੈ, ਤੈਨੂੰ ਮੈਂ ਭੇਜਾਂ ਸਿਆਣੇ ਕੋਲ? ਹਾਂ ਹਾਂ, ਨੀ ਕਰਤਾਰੀ, ਇਹ ਤੂੰ ਮੈਨੂੰ ਭੁੱਲ ਗਈ? ਜਿੱਥੇ ਤੂੰ ਮੈਨੂੰ ਲੈ ਕੇ ਗਈ ਸੀ, ਅੱਜ ਤੂੰ ਵੀ ਉੱਥੇ ਹੀ ਚੱਲ। ਕਰਤਾਰੀ ਚੁੱਪ ਹੋ ਜਾਂਦੀ ਹੈ, ਕੋਈ ਆਵਾਜ਼ ਨਹੀਂ ਨਿਕਲਦੀ ਕਰਤਾਰੀ ਦੀ। ਗਾਂ ਵੀ ਰੱਸਾ ਤੋੜ ਕੇ ਕਰਤਾਰੀ ਦੇ ਸਾਹਮਣੇ ਖੜ੍ਹ ਗਈ। ਕਰਤਾਰੀ ਡਰ ਕੇ ਭੱਜਦੀ, ਅੱਗੇ ਫਿਰ ਗਾਂ ਆ ਜਾਂਦੀ। ਘਰ ਦੇ ਨਾਲ ਵਾਲੇ ਥਾਂ 'ਚ ਖੂਹ ਹੁੰਦਾ ਹੈ। ਕਰਤਾਰੀ ਨੂੰ ਹਰ ਪਾਸੇ ਹੀ ਗਾਂ ਦਿਸਦੀ ਹੈ, ਪਰ ਖੂਹ ਵਾਲੇ ਪਾਸੇ ਗਾਂ ਨਹੀਂ ਹੁੰਦੀ ਤੇ ਕਰਤਾਰੀ ਖੂਹ ਵਾਲੇ ਪਾਸੇ ਭੱਜ ਜਾਂਦੀ ਹੈ। ਗਾਂ ਹੌਲੀ-ਹੌਲੀ ਕਰਤਾਰੀ ਦੇ ਕੋਲ ਜਾਂਦੀ ਹੈ। ਕਰਤਾਰੀ ਨੂੰ ਫਿਰ ਆਵਾਜ਼ ਆਉਂਦੀ ਹੈ, ਕੁਝ ਯਾਦ ਆਇਆ ਕਰਤਾਰੀਏ? ਫਿਰ ਕਰਤਾਰੀ ਨੂੰ ਚੇਤਾ ਆ ਜਾਂਦਾ ਹੈ ਕਿ ਮੈਂ ਨਿੰਮੋ ਨੂੰ ਇੱਥੇ ਸੁੱਟਿਆ ਸੀ। ਕਰਤਾਰੀ ਰੌਲਾ ਪਾਉਂਦੀ ਹੈ, ਹਾਂ ਮੈਂ ਨਿੰਮੋ ਨੂੰ ਇੱਥੇ ਸੁੱਟਿਆ ਸੀ, ਹਾਂ ਮੈਂ ਨਿੰਮੋ ਨੂੰ ਮਾਰਿਆ ਸੀ, ਹਾਂ ਹਾਂ ਮੈਂ ਨਿੰਮੋ ਨੂੰ ਮਾਰਿਆ। ਰੌਲਾ ਸੁਣ ਕੇ ਲੋਕ ਖੂਹ 'ਤੇ ਇਕੱਠੇ ਹੋ ਜਾਂਦੇ ਹੈ। ਕਰਤਾਰੀ ਆਪਣੇ ਆਪ ਖੂਹ 'ਚ ਛਾਲ ਮਾਰਨ ਲੱਗਦੀ ਹੈ ਤੇ ਲੋਕ ਕਰਤਾਰੀ ਨੂੰ ਫੜ ਲੈਂਦੇ ਹਨ ਤੇ ਘਰ ਲਿਆ ਕੇ ਮੰਜੇ 'ਤੇ ਬਿਠਾ ਲੈਂਦੇ ਹਨ। ਇੱਕ ਬੰਦਾ ਗਾਂ ਨੂੰ ਲਿਆ ਕੇ ਕਿੱਲੇ 'ਤੇ ਬੰਨ੍ਹ ਦਿੰਦਾ ਹੈ। ਇੱਕ ਉਹ ਬੰਦਾ ਖੇਤ ਪਾਲੇ ਨੂੰ ਜਾ ਕੇ ਲੈ ਆਉਂਦਾ ਹੈ। ਪਾਲਾ ਦੇਖ ਕੇ ਹੈਰਾਨ ਹੁੰਦਾ ਹੈ ਕਿ ਕਰਤਾਰੀ ਕੀ ਕਹੀ ਜਾਂਦੀ ਹੈ, ਨਿੰਮੋ ਮੈਂ ਮਾਰੀ ਹੈ। ਪੁਲਿਸ ਵੀ ਇੱਥੇ ਪਹੁੰਚ ਜਾਂਦੀ ਹੈ। ਰੌਲਾ ਪਿਆ ਹੋਣ ਕਰਕੇ ਪੁਲਿਸ ਨਿੰਮੋ ਬਾਰੇ ਹੀ ਸੱਤ ਸਾਲ ਤੋਂ ਕੇਸ ਦੀ ਪੜਤਾਲ ਕਰ ਰਹੀ ਸੀ, ਪਰ ਨਿੰਮੋ ਬਾਰੇ ਕੋਈ ਸੁਰਾਗ ਨਹੀਂ ਸੀ ਮਿਲ ਰਿਹਾ। ਅੱਜ ਪੁਲਿਸ ਨੂੰ ਵੀ ਉਮੀਦ ਹੋ ਜਾਂਦੀ ਹੈ ਕਿ ਕੇਸ ਹੱਲ ਹੋਣ ਦੀ। ਪੁਲਿਸ ਹਸਪਤਾਲ ਫੋਨ ਕਰਕੇ ਐਂਬੂਲੈਂਸ ਮੰਗਵਾ ਕੇ ਕਰਤਾਰੀ ਨੂੰ ਹਸਪਤਾਲ ਦਾਖਲ ਕਰਵਾ ਦਿੰਦੀ ਹੈ। ਡਾਕਟਰ ਕਰਤਾਰੀ ਦਾ ਚੈੱਕਅਪ ਕਰਕੇ ਬੇਹੋਸ਼ੀ ਦਾ ਟੀਕਾ ਲਾ ਦਿੰਦਾ ਹੈ। ਅਗਲੇ ਦਿਨ ਕਰਤਾਰੀ ਨੂੰ ਹੋਸ਼ ਆਉਂਦੀ ਹੈ ਤਾਂ ਕਰਤਾਰੀ ਆਸੇ-ਪਾਸੇ ਵੇਖਣ ਲੱਗ ਜਾਂਦੀ ਹੈ। ਪਾਲੇ ਨੂੰ ਵੇਖ ਕੇ ਕਰਤਾਰੀ ਰੋਣ ਲੱਗ ਪਈ ਤੇ ਆਖਦੀ ਹੈ ਕਿ ਮੈਂ ਕਿੰਨਾ ਵੱਡਾ ਪਾਪ ਕੀਤਾ ਨਿੰਮੋ ਨੂੰ ਮਾਰ ਕੇ। ਪਾਲਾ, ਤੂੰ ਨਿੰਮੋ ਨੂੰ ਮਾਰਿਆ, ਮੈਂ ਹੈਰਾਨ ਹਾਂ ਤੇਰੇ ਤੇ। ਡਾਕਟਰ ਆ ਕੇ ਕਰਤਾਰੀ ਦਾ ਚੈੱਕਅਪ ਕਰਕੇ ਦੱਸਦਾ ਹੈ ਕਿ ਮਰੀਜ਼ ਹੁਣ ਬਿਲਕੁਲ ਠੀਕ ਹੈ। ਪੁਲਿਸ ਵੀ ਲੋੜੀਂਦੇ ਬਿਆਨ ਲੈਣ ਵਾਸਤੇ ਪਹੁੰਚ ਜਾਂਦੇ ਹਨ। ਨਿੰਮੋ ਪੁਲਿਸ ਕੋਲ ਕਤਲ ਦਾ ਦੋਸ਼ ਮੰਨ ਜਾਂਦੀ ਹੈ। ਇੰਸਪੈਕਟਰ, ਤੁਸੀਂ ਨਿੰਮੋ ਨੂੰ ਕਿਉਂ ਮਾਰਿਆ? ਕਰਤਾਰੀ, ਮੈਨੂੰ ਨਿੰਮੋ ਤੇ ਪਾਲੇ ਤੇ ਸ਼ੱਕ ਹੋਇਆ ਕਿ ਜਦੋਂ ਵੀ ਇਹ ਦੋਨੋਂ ਕਿਤੇ ਟੱਕਰਦੇ ਐ ਤਾਂ ਨਿੰਮੋ ਪਾਲੇ ਨੂੰ ਜੱਫੀ ਪਾ ਕੇ ਮਿਲਦੀ ਸੀ। ਮੈਨੂੰ ਇਹ ਚੰਗਾ ਨਹੀਂ ਲੱਗਦਾ ਸੀ ਕਿ ਇੱਕ ਦਿਨ ਨਿੰਮੋ ਮੇਰੇ ਕੋਲ ਆਈ ਤਾਂ ਘਰ ਕੋਈ ਨਹੀਂ ਸੀ। ਮੈਂ ਬਹਾਨਾ ਲਾ ਕੇ ਖੂਹ 'ਤੇ ਲੈ ਗਈ। ਅਸੀਂ ਦੋਨੋਂ ਹੀ ਸੀ, ਪਾਸੇ ਵੀ ਕੋਈ ਨਹੀਂ ਸੀ ਜੋ ਆਵਾਜ਼ ਸੁਣ ਸਕਦਾ। ਮੈਂ ਮੌਕਾ ਵੇਖ ਕੇ ਨਿੰਮੋ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਗੁੱਤੋਂ ਫੜ ਕੇ ਖੂਹ ਵਿੱਚ ਧੱਕਾ ਦੇ ਦਿੱਤਾ। ਖੂਹ ਡੂੰਘਾ ਤੇ ਹਨੇਰਾ ਹਨੇਰੇ ਵਾਲਾ ਹੋਣ ਕਰਕੇ ਕਿਸੇ ਨੂੰ ਕੋਈ ਪਤਾ ਨਹੀਂ ਸੀ ਮੇਰੇ ਬਿਨਾਂ। ਖੂਹ ਬੰਦ ਹੋਣ ਕਰਕੇ ਕੋਈ ਨਹੀਂ ਜਾਂਦਾ ਇੱਧਰ। ਪਾਲਾ: ਜਾ ਜਾ ਨੀ ਕਰਤਾਰੀਏ, ਨਿੰਮੋ ਤਾਂ ਮੈਨੂੰ ਵੱਡਾ ਭਰਾ ਸਮਝਦੀ ਸੀ। ਕਰਤਾਰੀ: ਜਦੋਂ ਸ਼ੱਕ ਸੀ ਤਾਂ ਮੈਨੂੰ ਪੁੱਛ ਸਕਦੀ ਸੀ, ਰੌਲਾ ਪਾ ਕੇ ਰੋਕ ਸਕਦੀ ਸੀ। ਤੂੰ ਤਾਂ ਚੁੱਪ ਕਰਕੇ ਨਿੰਮੋ ਦੀ ਜਾਨ ਹੀ ਲੈ ਲਈ। ਤੇ ਪਾਲਾ ਅੱਖਾਂ ਵਿੱਚ ਪਾਣੀ ਭਰ ਆਉਂਦਾ ਹੈ ਕਿ ਗਲਤ ਸ਼ੱਕ ਨੇ ਕਿਵੇਂ ਜ਼ਿੰਦਗੀ ਖਰਾਬ ਕਰ ਦਿੱਤੀ। ਨਿੰਮੋ ਰਾਜੇ ਬਾਣੀਏ ਦੀ ਕੁੜੀ ਸੀ। ਅਸੀਂ ਬਚਪਨ ਤੋਂ ਹੀ ਭੈਣ ਭਰਾ ਵਾਲਾ ਮੋਹ ਰੱਖਦੇ ਸੀ। ਸਾਡੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ ਜਿਹੜੀ ਤੂੰ ਸੋਚੀ ਕਰਤਾਰੀਏ। ਹਾਏ ਓਏ ਮੇਰੇ ਰੱਬਾ, ਮੈਂ ਤਾਂ ਊਂ ਹੀ ਲੁੱਟਿਆ ਗਿਆ, ਹਾਏ ਰੱਬਾ। ਕਰਤਾਰੀ ਨੂੰ ਲੇਡੀ ਪੁਲਿਸ ਬੁਲਾ ਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ।